ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ। ਸ਼ੁਰੂਆਤ ਕਰਨ ਲੱਗੇ ਆਪਾਂ ਗੁਰੂ ਘਰ ਆ ਕੇ। ਤੇ ਲਓ ਜੀ ਹਨਾ, ਪੇਮੈਂਟ ਆਪਾਂ ਕਢਵਾ ਲਈ ਸੀਗੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਹਨਾ ਗੁਰੂ ਘਰ ਆਏ ਹਾਂ ਮੱਥਾ ਟੇਕਣ। ਤੇ ਪ੍ਰੀਤ ਤੇ ਜਸ਼ਨ ਮੇਰੇ ਨਾਲ ਹੈ ਤੇ ਤੁਹਾਨੂੰ ਦਿਖਾਉਣੇ ਅਸੀਂ ਕਿਹੜਾ ਇੱਕ ਵਾਰ ਗੁਰੂ ਘਰ ਮੱਥਾ ਟੇਕ ਲਈਏ। ਤੇ
ਆਧਾਰ ਨੰਬਰ ਤਾਂ ਹੈ ਹੀ ਹੈ ਤੇ ਉਹ ਯਾਰ ਮਤਲਬ ਉਹ ਮਸ਼ੀਨ ਤਾਂ ਨਹੀਂ ਚੱਕਦੀ, ਰੌਲਾ ਤਾਂ ਉਹ ਹੈ।
ਜਾਵਾਂਗੇ ਤੇ ਫਿਰ ਆਪਾਂ ਅੱਗੇ ਤੋਂ ਹੋਰ ਕੰਮ ਕਰਾਂਗੇ। ਤੇ ਜਸ਼ਨ ਵੀ ਨਾਲ।
ਕੌਣ?
ਤੇ ਚਲੋ ਜੀ, ਪੇਮੈਂਟ ਕਢਾ ਲਈ।
ਆਏ ਹੁੰਦੇ।
ਲਓ ਜੀ, ਪ੍ਰੀਤ ਤੇ ਜਸ਼ਨ ਵੀ ਆਪਣੇ ਨਾਲ ਹੈ। ਸਤਿ ਸ੍ਰੀ ਅਕਾਲ ਵੀ ਨਾਲ ਹੈ ਆਪਣੇ। ਸਤਿ ਸ੍ਰੀ ਅਕਾਲ। ਆਪਦੀ ਨਾ ਆਂਟੀ ਵਾਲੀ ਘੜੀ ਬੰਨ੍ਹ ਕੇ ਆਇਆ। ਇਹ ਆਂਟੀ ਨੂੰ ਬਹੁਤ ਪਿਆਰ ਕਰਦਾ ਆਪਦੀ ਨੂੰ ਹਨਾ, ਤੇ ਨਾਲੇ ਘੜੀ ਨੂੰ ਪਿਆਰ ਕਰਦਾ ਇਹ। ਆਹ ਦੇਖੋ ਜਸ਼ਨ, ਅੱਜ ਦੇਖੋ ਜੀ ਇਹਨੇ ਚੇਂਜ ਕਰਤਾ ਕਲਰ ਇਹਦਾ। ਤੇ ਆਂਟੀ ਨੂੰ ਕਹਦੇ thank you aunty, ਕਹਿ ਦਿਆ ਕਰ ਪੁੱਤ, ਐਡੀ ਸੋਹਣੀ ਵਾਚ ਭੇਜੀ ਤੇਰੇ ਵਾਸਤੇ। ਐਂ ਕਹਿ ਦਿਆ ਕਰ thank you ਮਾਂ। ਮਾਂ ਹੁੰਦੀਆਂ ਪੁੱਤ, ਸਾਰੀਆਂ ਮਾਵਾਂ ਨਾ ਮਾਵਾਂ ਹੀ ਹੁੰਦੀਆਂ, ਇੱਜ਼ਤ ਰਿਸਪੈਕਟ ਕਰਦੇ ਹੁੰਦੇ ਆਪ ਤੋਂ ਵੱਡੇ ਦੀ। ਲਓ ਜੀ, ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ, ਮੱਥਾ ਟੇਕ ਲਈਏ।
ਗੁਰਦੁਆਰਾ ਖਾਲੀ ਸਾਰਾ।
ਗੁਰੂ ਸਾਹਿਬ ਜੀ ਸਾਥ ਦਿਓ ਜ਼ਰੂਰ। ਲਓ ਜੀ, ਆਪਣੀ ਪਹਿਲੀ ਪੇਮੈਂਟ ਚੋਂ ਗੁਰੂ ਦੇ ਦਰਬਾਰੇ ਸਭ ਤੋਂ ਪਹਿਲਾਂ ਆਪਾਂ ਖਰਚ ਕਰੀਏ ਪੇਮੈਂਟ। ਤੇ ਬਾਬਾ ਜੀ ਆਈਂ ਮਿਹਰ ਭਰਿਆ ਹੱਥ ਮੇਰੀਆਂ ਧੀਆਂ ਦੇ ਮੇਰੇ ਬਣਾਈ ਰੱਖਿਓ ਸਿਰ ਤੇ।
ਪ੍ਰੀਤ।
ਲਓ ਜੀ, ਹੁਣ ਜਸ਼ਨ ਮੱਥਾ ਟੇਕਦੀ ਹੈ। ਤੇ ਵਾਹਿਗੁਰੂ ਆਈਂ ਸਾਰੇ ਭੈਣ ਭਰਾਵਾਂ ਤੇ ਵਾਹਿਗੁਰੂ ਚੜ੍ਹਦੀ ਕਲਾ ਬਣਾਈ ਰੱਖੇ, ਮਿਹਰਾਂ ਰੱਖੇ। ਤੇ ਬਹੁਤ ਬਹੁਤ ਮੈਂ ਤਾਂ ਅੱਜ ਕਹਿਣੀ ਹਾਂ ਬਾਬਾ ਜੀ ਦਾ ਇੰਨਾ ਕੁ ਧੰਨਵਾਦ ਹਨਾ ਵੀ ਮੈਨੂੰ ਇੱਕ ਕਾਬਲ ਬਣਾਇਆ, ਮੈਂ ਆਪਦੀਆਂ ਧੀਆਂ ਵਾਸਤੇ ਕੁਛ ਹਨਾ, ਕੁਛ ਖਰੀਦ ਸਕਦੀ ਹਾਂ, ਕੁਛ ਕਰ ਸਕਦੀ ਹਾਂ। ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ।
ਉਧਰੋਂ ਲੈਣਾ ਬੱਚਿਆਂ ਨੇ ਬਸ। ਕੀ ਲੈਣਾ ਜਸ਼ਨ?
ਕਿੰਨੇ ਦਾ?
ਆ ਆ
ਹੈਲੋ, ਆ ਜਾ, ਆ ਜਾ।
ਵੀਰੇ, ਇਹ ਕਿੰਨੇ ਦਾ ਡੋਨਟ? ਇੱਧਰ।
20 ਰੁਪਏ ਦਾ, 20 ਰੁਪਏ ਦਾ।
ਦੋ ਲੈ ਲਓ। ਤੂੰ ਕਿਹੜਾ ਲੈਣਾ ਕਿਤੋਂ? ਆਹ ਲੈ ਲੈ, ਬਹੁਤ ਸੋਹਣਾ ਪਿੰਕ ਆ। ਰਹਿਣ ਮੰਨ ਜਾ ਮੇਰੇ ਮਗਰ।
ਉਹ ਉਹੀ ਲੈ ਲੈਂਦੇ ਆ।
ਜਸ਼ਨ, ਤੂੰ ਕਿਹੜਾ ਲੈਣਾ? ਇਹਨੂੰ ਲੈ ਲੈਣਾ, ਤੂੰ ਉਹ ਲੈਣਾ। ਲਓ ਜੀ, ਆਪਾਂ ਲਖਵੀਰ ਵਾਸਤੇ ਗਿਫਟ ਲੈਣੇ ਆ ਤੇ ਕੁਛ ਆਪਾਂ ਥੋੜਾ ਸਮਾਨ ਪੈਕ ਕਰਾਇਆ।
ਖਾਣੇ ਵਾਲੇ।
ਤੇ ਪ੍ਰੀਤ ਆਪਦੀ ਮਾਸੀ ਨੂੰ ਗਿਫਟ ਦੇ ਕੇ ਆਊ ਜਨਮ ਦਿਨ ਦਾ। ਬਸ ਇੱਧਰ ਕਰ ਲਵਾਂਗੇ। ਤੇ ਕੁਛ ਸੌਦਾ ਲਿਆ ਘਰ ਵਾਸਤੇ ਤੇ ਹੁਣ ਜਾਂਦੇ ਹਾਂ ਅਸੀਂ ਘਰੇ।
ਦੇਖੋ ਸਾਨੂੰ।
ਘਰੇ ਜਾਂਦੇ ਹਾਂ। ਲਓ ਜੀ, ਇਸ ਘਰ ਦਾ ਆਪਾਂ ਸੌਦਾ ਪੱਤਾ ਲੈ ਲਿਆ ਪੇਮੈਂਟ ਚੋਂ। ਸਾਰਾ ਸਮਾਨ ਮੁੱਕਿਆ ਪਿਆ ਸੀ ਘਰੇ। ਤੇ ਲਖਵੀਰ ਵਾਸਤੇ ਗਿਫਟ ਲਿਆ ਜਵਾਕਾਂ ਨੇ, ਕਹਿੰਦੇ ਮਾਸੀ ਨੂੰ ਗਿਫਟ ਦੇਣਾ। ਤੇ ਬਾਕੀ ਲਖਵੀਰ ਆਦੇ ਵਾਲੇ ਬਲੌਗ 'ਚ ਦੱਸੂਗੀ ਕੀ ਗਿਫਟ ਲਿਆ। ਤੇ ਹੁਣ ਅਸੀਂ ਜਾਂਦੇ ਹਾਂ ਘਰੇ। ਸਮਾਨ ਨਾ ਸਾਰਾ ਘਰ ਦਾ ਮੁੱਕਿਆ ਪਿਆ ਸੀ, A to Z ਸੌਦਾ ਪੱਤਾ ਸਾਰਾ। ਤੇ ਸੌਦਾ ਲਿਆ ਹਨਾ, ਸੌਦਾ ਖਤਮ ਸੀ, ਕਿਉਂਕਿ ਇਹ ਵੀ ਹਨਾ ਸੌਦਾ ਵੀ ਜ਼ਰੂਰੀ ਹੈਗਾ। ਲਓ ਜੀ, ਆ ਪੇਮੈਂਟ ਆ ਗਈ ਆਪਣੀ ਅੱਜ ਤੇ ਉਹਦੀ ਪੇਮੈਂਟ ਦੀ ਖੁਸ਼ੀ 'ਚ ਮੂੰਹ ਮਿੱਠਾ ਕਰਾਉਣਾ ਪਹਿਲਾਂ ਪ੍ਰੀਤ ਦਾ। ਲੈ ਪੁੱਤ, ਬਾਅਦ ਚੋਂ ਵੀ ਖਾ ਲਈ। ਲੈ ਬੀਬੀ।
ਇਹਨੂੰ ਦੇ ਧਿਆਨ।
ਇਹਨੂੰ ਵੀ ਦਿੰਨੇ, ਕੱਢ ਲੈ ਲੈ। ਧਿਆਨ ਨਹੀਂ ਬਥੇਰਾ ਉਸ ਲੈਣਾ ਆਪਦੇ ਵਾਸਤੇ। ਲੈ ਧਿਆਨੀ। ਤੇ ਅੱਜ ਇੰਨੀ ਕੀ ਜ਼ਿਆਦਾ ਖੁਸ਼ੀ ਹੈ ਵੀ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਤੇ ਆਜੋ ਜੀ ਸਾਰੇ ਭੈਣ ਭਰਾ, ਮੂੰਹ ਮਿੱਠਾ ਕਰ ਲਓ ਜੀ ਆਪਣੇ ਸਬਸਕ੍ਰਾਈਬਰ। ਤੇ ਜਸ਼ਨ ਨੇ ਆਪਣਾ ਮੂੰਹ ਮਿੱਠਾ ਕਰਾਤਾ। ਸਾਰੇ ਭੈਣ ਭਰਾ ਆਜੋ ਜੀ, ਖਾ ਲਓ। YouTube family ਆਪਣੇ 2600 ਸਬਸਕ੍ਰਾਈਬਰ ਨੇ ਜਿਹੜੇ ਸਾਰੇ, ਤੇ ਆਜੋ ਜੀ, ਮੂੰਹ ਮਿੱਠਾ ਕਰ ਲਓ ਸਾਰੇ ਭੈਣ ਭਰਾ। ਤੇ ਬਸ ਇਹੀ ਚੀਜ਼ ਦਿਨ ਦੀ ਉਡੀਕ ਸੀ ਹਨਾ ਵੀ ਕਿੱਦੇ ਇਹ ਦਿਨ ਆਊਗਾ। ਬਹੁਤ ਜ਼ਿਆਦਾ ਇੰਤਜ਼ਾਰ ਕਰਿਆ ਇਹ ਦਿਨ ਵਾਸਤੇ। ਤੇ thank you Waheguru ਹਨਾ ਵੀ ਜਿਹੜਾ ਤੁਸੀਂ ਮੈਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਤਾ।
ਦੂਜੇ ਨੰਬਰ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਥ ਹੈ ਨਾ, ਜਿਨ੍ਹਾਂ ਨੇ ਇੰਨਾ ਕੁ ਜ਼ਿਆਦਾ ਸਾਥ ਦਿੱਤਾ, ਸਪੋਰਟ ਕਰਿਆ, ਐਡੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਵੀਡੀਓ ਸ਼ੇਅਰ ਕਰਦੇ ਹੋ ਹਨਾ, ਤੇ ਲਾਈਕ ਕਰਦੇ ਹੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੀਜੇ ਨੰਬਰ ਤੇ ਅਸੀਂ ਆ।
ਹਾਂ, ਫਿਰ ਮੇਰੇ ਬੱਚਿਆਂ ਦਾ ਬਹੁਤ ਯੋਗਦਾਨ ਹੈ ਹਨਾ, ਮੇਰੇ ਆਹ ਪੁੱਤ ਦਾ ਬਹੁਤ ਯੋਗਦਾਨ ਹੈ, ਇਹ ਵੀ ਵੀਡੀਓ ਬਹੁਤ ਬਣਾਉਂਦਾ ਹੁੰਦਾ ਹੈ। ਤੇ ਇਹ ਜਿਹੜਾ ਕੈਮਰਾਮੈਨ ਹੈ ਛੋਟੇ ਦਾ, ਇਹਦਾ ਵੀ ਬਹੁਤ ਧੰਨਵਾਦ, ਇਹ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਜਸ਼ਨ ਦਾ ਵੀ।
ਬਹੁਤ। ਬਹੁਤ। ਮੇਰਾ ਵੈਰੀ ਇੰਟੈਲੀਜੈਂਟ।
ਬਹੁਤ ਵਧੀਆ ਵੀਡੀਓ ਬਣਾਉਂਦੇ ਵਿਚਾਰੇ ਆਖੇ ਤੋਂ, ਨਾਲੇ ਆਪਦਾ ਪੜ੍ਹਾਈ ਤੇ ਵਧੀਆ ਧਿਆਨ ਦਿੰਦੇ ਆ, ਨਾਲੇ ਵੀਡੀਓ ਦਾ ਵੀ ਕੰਮ ਨਾਲ ਦੀ ਨਾਲ ਹਨਾ, ਵੀ ਆਖਦੇ ਮੰਮਾ ਕੋਈ ਗੱਲ ਨਹੀਂ ਵੀਡੀਓ ਬਣਾ ਦਿੰਦੇ ਆ। ਤੇ ਬਾਕੀ ਜੀ ਹੁਣ ਇੱਕ ਰਿਕੁਐਸਟ ਹੈ ਵੀ ਹਨਾ, ਅੱਗੇ ਦੀ ਅੱਗੇ ਵੀਡੀਓ ਆਪਣੀ ਵੀ ਮਤਲਬ ਸ਼ੇਅਰ ਕਰਦੇ ਰਹੋ ਹਨਾ, ਅੱਗੇ ਦੀ ਅੱਗੇ ਹੋਰ ਸਪੋਰਟ ਕਰਿਓ। ਤੇ
ਨਹੀਂ, ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਬਸ ਇੱਕ ਉਹ ਆ ਜੇ, ਪੇਮੈਂਟ ਆ ਜੇ ਆਪਣੀ, ਫਿਰ ਆਪਾਂ ਉਹ ਫਿਰ ਉਹਦੇ ਅੱਗੇ ਦੇਖੀ ਜਾਊਗੀ।
ਨਹੀਂ ਨਹੀਂ, ਸਾਰਾ ਕੁਝ ਹੋ ਜਾਊਗਾ, ਟਾਈਮ ਲੱਗੂ ਥੋੜਾ ਜਿਹਾ। ਤੇ ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀ ਲਈਏ, ਫਿਰ ਮਿਲਦੇ ਆਪਾਂ। ਲਓ ਜੀ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਹਨਾ, ਵੀ ਆਪਾਂ ਸੌਦਾ ਪੱਤਾ ਕੀ ਲਿਆਂਦਾ। ਤੇ ਆਹ ਨਾ ਮੈਂ ਜਸ਼ਨ ਨੂੰ ਦਵਾਈ ਲਿਆ ਕੇ ਦਿੱਤੀ ਹੈ, ਮਤਲਬ ਕਿ ਜਦੋਂ ਜਿਹੜੀ ਆਪਣੀ ਨਾਰਮਲ ਸਾਬਣ ਹੁੰਦੀ ਹੈ, ਲਾਈਫ ਬੋਏ ਹੋ ਗਈ ਜਾਂ ਕੋਈ ਵੀ ਹਨਾ, ਜਾਂ ਲਕਸ ਵਗੈਰਾ ਹੋ ਗਈ, ਵੀ ਜਿਹੜੀ ਮੰਨ ਕੇ ਚਲੋ ਅਸੀਂ ਸਾਬਣ ਲਾਉਣੇ ਆ, ਵੀ ਇਹ ਜਸ਼ਨ ਦੇ ਫਿੱਟ ਨਹੀਂ ਆਉਂਦੀ।
ਜਿੰਨਾ ਕੋਲ ਜਿੰਨਾ ਦੇ
ਕਿਉਂ ਨਹੀਂ ਫਿੱਟ ਆਉਂਦੀ? ਇਹਦੇ ਮਤਲਬ ਮੂੰਹ ਤੇ ਛਿੱਟ ਜਿਹੀ ਹੋ ਜਾਂਦੀ ਵੱਲੀ ਤੇ ਐਲਰਜੀ ਹੈ ਇਹਨੂੰ ਮਤਲਬ, ਕਿਉਂਕਿ ਇਹ ਜਿਹੜੀਆਂ ਲਕਸ ਵਗੈਰਾ ਸਾਬਣ ਹੈ, ਇਹ 'ਚ ਬਹੁਤ ਜ਼ਿਆਦਾ ਖੁਸ਼ਕੀ ਹੁੰਦੀ ਹੈ, ਪਿੰਡਾ ਬਹੁਤ ਜ਼ਿਆਦਾ ਖੁਸ਼ਕ ਹੋ ਜਾਂਦਾ ਹੈ।
ਐਲਰਜੀ ਹੈ ਸਾਬਣਾਂ ਤੋਂ।
ਤੇ ਜਵਾਕੜੀ ਨਾ ਬਹੁਤ ਜ਼ਿਆਦਾ ਤੰਗ ਸੀ ਹਨਾ, ਵੀ ਚਲੋ ਜਦੋਂ ਆਪਾਂ ਭੈਣ ਭਰਾ ਸਾਰੇ ਹਨਾ ਜੁੜੇ ਹੋਏ ਆ ਹਨਾ, ਚੈਨਲ ਨਾਲ ਜੁੜੇ ਹੋ, ਵੀ ਆਪਾਂ ਸੱਚ ਹੀ ਦੱਸਾਂਗੇ ਤੁਹਾਨੂੰ, ਝੂਠ ਨਹੀਂ ਬੋਲਦੇ। ਤੇ ਇਹ ਇੰਨਾ ਕੁ ਜ਼ਿਆਦਾ ਜਸ਼ਨ ਦੇ ਨਾ ਇੱਥੇ ਕੂਹਣੀਆਂ ਤੇ ਇੱਥੇ ਵਿਚਾਰੇ ਦੇ ਛਿੱਟ ਹੋ ਕੇ ਇਹ ਫਿਰ ਖੁਰਕ ਲੈਂਦੀ, ਫਿਰ ਨਾ ਰੈੱਡ ਰੈੱਡ ਹੋ ਜਾਂਦਾ। ਤੇ ਬਹੁਤ ਤੰਗ ਸੀ ਇਹ ਜਵਾਕੜੀ ਤੇ ਕਰ ਹੋ ਜਾਂਦੀ ਸੀ। ਤੇ ਮੈਂ ਇਹਨੂੰ ਨਾ ਪ੍ਰਾਈਵੇਟ ਹਸਪਤਾਲ 'ਚੋਂ ਦਵਾਈ ਲਿਆ ਕੇ ਦਿੱਤੀ ਹੈ। ਇਹ ਇੱਕ ਤਾਂ ਸਾਬਣ ਹੈ, ਕਹਿੰਦੇ ਇਹਦੇ ਨਾਲ ਹੀ ਵਾਲ ਧੋਣੇ ਆ ਸਾਬਣ ਨਾਲ, ਇਸੇ ਨਾਲ ਪਿੰਡੇ ਨਹਾਉਣਾ ਇਹਨੇ। ਤੇ ਇੱਕ ਮਤਲਬ ਆਹ ਲੋਸ਼ਨ ਦਿੱਤਾ ਵੀ ਨਹਾਏ ਬਾਅਦ ਸਾਰੇ ਪਿੰਡੇ ਤੇ ਮਸਾਜ ਕਰਨੀ ਹੈ ਇਸ ਦੀ। ਤੇ ਇੱਕ ਮਤਲਬ ਜਿਹੜੇ ਵੀ ਜਿੱਥੇ ਜ਼ਿਆਦਾ ਖੁਰਕ ਕਰਦੀ ਆ ਨਾ, ਜਿਵੇਂ ਕਿ ਕੂਹਣੀਆਂ ਦੇ ਇੱਥੇ ਜੋੜ ਆ ਜਿਹੜੇ, ਇੱਥੇ ਜ਼ਿਆਦਾ ਥੋੜਾ ਜਿਹਾ ਖੁਰਕਦੀ ਹੈ, ਤੇ ਇੱਥੇ ਇਹਦੇ ਵਾਸਤੇ ਆ ਸਪੈਸ਼ਲ ਛੋਟਾ ਜਿਹਾ ਦਿੱਤਾ ਹੈ ਨਾ, ਕੋਕੜਾ ਜਿਹਾ ਛੋਟਾ ਜਿਹਾ।
ਕੋਕੜਾ।
ਹਾਂ, ਤੇ ਵੀ ਇਹ ਮਤਲਬ ਉੱਥੇ ਜਗ੍ਹਾ ਤੇ ਹੀ ਲਾਉਣਾ ਵੀ ਜਿੱਥੇ ਜਿੱਥੇ ਇਹ ਖੁਰਕ ਕਰਦੀ ਹੈ ਜ਼ਿਆਦਾ, ਮਤਲਬ ਇੱਥੇ ਖੁਰਕ ਹੁੰਦੀ ਆ, ਕੂਹਣੀਆਂ ਦਾ ਜੋੜ ਨਹੀਂ ਹੈਗਾ ਇੱਥੇ, ਫਿਰ ਉਦੋਂ ਜਦੋਂ ਖੁਰਕਦੀ ਹੈ ਮੇਰਾ ਨਾ ਚਿੱਤ ਥੋੜਾ ਹੁੰਦਾ ਹੈਗਾ। ਤੇ ਇੰਨਾ ਕੁ ਸਮਾਨ ਅਜੇ ਨਾ ਖੋਲ, ਹੱਥ ਨਹੀਂ ਲਾਉਣਾ ਦੇਖਣ ਨੂੰ ਨਹੀਂ। ਫੇਰ ਆਹ ਡੱਬੀ ਦੇਖ ਲਈ ਸਾਰਿਆਂ ਨੇ ਬਸ। ਤੇ ਬਸ ਆਹ ਜੀ 200 ਦੀ ਦਵਾਈ ਲਿਆ ਕੇ ਦਿੱਤੀ ਹੈ ਮੈਂ ਜਸ਼ਨ ਨੂੰ। ਉਹ ਕਹਿੰਦੇ ਵੀ ਇਹਦੇ ਕੋਈ ਸਾਬਣ ਨਹੀਂ ਲਾਉਣੀ, ਜਿੱਦਾਂ ਕਿ ਲਕਸ ਵਗੈਰਾ ਬੰਦ ਕਰ ਦਿਓ। ਤੇ ਇਹਦੇ ਵਾਸਤੇ ਤੇਲ ਵੀ ਮੈਂ ਸਪੈਸ਼ਲ ਲਿਆਈ ਹਾਂ, ਮੈਂ ਤੁਹਾਨੂੰ ਤੇਲ ਦਿਖਾਉਣੀ ਹੈ, ਕੁਛ ਆਪਾਂ ਸੌਦਾ ਦਿਖਾਉਣੇ ਹੈ। ਤੇ ਬਾਕੀ ਖੁਸ਼ ਬਹੁਤ ਆ ਜੀ, ਅੱਜ ਪੇਮੈਂਟ ਆ ਗਈ, ਪਰ ਦੋ ਜਣਿਆਂ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਆ ਹਨਾ, ਵੀ ਸ਼ਾਇਦ ਅੱਜ ਗੱਗੀ ਹੁੰਦਾ ਬਹੁਤ ਖੁਸ਼ ਹੁੰਦਾ ਹਨਾ ਦੇਖ ਕੇ ਵੀ ਚਲੋ।
ਵੀ ਐਂ ਹੁੰਦਾ ਹਨਾ ਵੀ ਚਲੋ, ਹਾਂ, ਵੀ ਚੱਲ ਐਂ ਖੁਸ਼ ਹੋ ਜਾਂਦਾ ਹਨਾ ਵੀ ਚਲੋ ਕੁਛ ਹਨਾ ਰਮਨ ਨੇ ਮਿਹਨਤ ਕਰੀ ਹੈ ਜਾਂ ਮੇਰੀਆਂ ਧੀਆਂ ਨੇ ਕੁਛ ਵੀ, ਵੀ ਜਿਵੇਂ ਆਪਾਂ ਵਲੌਗ ਬਣਾਉਣੇ ਆ, ਵੀ ਆਪਾਂ ਕਿਹੜਾ ਕੋਈ ਹਨਾ, ਆਪਾਂ ਕਿਹੜਾ ਕੋਈ ਗੰਦ ਪਾ ਰੱਖਿਆ ਨਾ ਸੋਸ਼ਲ ਮੀਡੀਆ ਤੇ, ਆਪਾਂ ਸਿਰਫ ਪਰਿਵਾਰਿਕ ਵੀਡੀਓ ਬਣਾਉਂਦੇ ਆ। ਤੇ ਅੱਜ ਸ਼ਾਇਦ ਉਹ ਹੁੰਦਾ ਹਨਾ, ਬਹੁਤ ਖੁਸ਼ ਹੁੰਦਾ ਹਨਾ, ਮੇਰੇ ਨਾਲ ਬੈਂਕ 'ਚ ਮੇਰੇ ਨਾਲ ਉਹਨੇ ਜਾਣਾ ਸੀਗਾ ਗੱਗੀ ਨੇ। ਤੇ ਚਲੋ ਮਨ ਹੌਲਾ ਕਰੇ ਦਾ ਕੀ ਹੁੰਦਾ ਹੈ ਨਾ, ਚਲੋ ਗੱਗੀ ਨਹੀਂ ਗਿਆ ਤਾਂ ਕੋਈ ਗੱਲ ਨਹੀਂ। ਤੇ ਜਸ਼ਨ ਤੇ ਪ੍ਰੀਤ ਗੱਗੀ ਦੀ ਥਾਂ ਤੇ ਹੀ ਹੈ ਤੇ ਇਹ ਜਵਾਕ ਜਾ ਵੜੇ ਹਨਾ, ਇੱਕ ਹੀ ਗੱਲ ਹੈ। ਤੇ ਪਰ ਵੀ ਐਂ ਹੁੰਦਾ ਨਾ ਵੀ ਜਦੋਂ ਇਹੋ ਜਿਹਾ ਟਾਈਮ, ਜਦੋਂ ਜ਼ਿਆਦਾ ਖੁਸ਼ੀ ਦਾ ਟਾਈਮ ਹੁੰਦਾ ਹੈ ਨਾ, ਖੜ ਜਾ ਪੁੱਤ, ਗੱਲ ਤਾਂ ਕਰ ਲੈਣ ਦੇ। ਤੇ ਜਦੋਂ ਐਂ ਹੁੰਦਾ ਵੀ ਖੁਸ਼ੀ ਦਾ ਟਾਈਮ ਹੁੰਦਾ ਨਾ, ਉਦੋਂ ਕੋਈ ਵੀ ਹੈ ਨਾ, ਉਦੋਂ ਆਪਦਾ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਦਿਲ ਦੇ ਕਰੀਬ ਹੁੰਦਾ ਨਾ, ਉਹ ਬੰਦਾ ਜੋ ਬਹੁਤ ਯਾਦ ਆਉਂਦਾ। ਤੇ ਜਿਵੇਂ ਗੱਗੀ ਹੋ ਗਿਆ, ਤੇ ਅੱਜ ਮੈਂ ਆਪਦੀ ਮਾਂ ਨੂੰ ਬਹੁਤ ਯਾਦ ਕਰੀ ਜਾਂਦੀ ਹਾਂ ਹਨਾ, ਵੀ ਅੱਜ ਮੇਰੀ ਮਾਂ ਹੁੰਦੀ ਹੈ ਨਾ, ਮੇਰੀ ਪੇਮੈਂਟ ਆਈ ਸੀ, ਮੇਰੀ ਮਾਂ ਇਹ ਸੋਚਦੀ ਹੈ ਨਾ ਵੀ ਮੇਰੀ ਧੀ ਨੇ ਮਿਹਨਤ ਕਰੀ ਆਪਣੀਆਂ ਬੱਚਿਆਂ ਵਾਸਤੇ, ਵੀ ਮਿਹਨਤ ਕਰਕੇ ਹਨਾ, ਵੀ ਚਲੋ ਕੁਛ ਵੀ ਹੈ, ਚਲੋ ਥੋੜੀ ਪੇਮੈਂਟ ਹੈ ਜਾਂ ਬਾਹਲੀ ਆ ਗਈ ਜ਼ਿਆਦਾ, ਵੀ ਇਹ ਚੀਜ਼ ਨਹੀਂ ਮਾਇਨੇ ਰੱਖਦੀ ਹੁੰਦੀ। ਪਰ ਵਾਹਿਗੁਰੂ ਦੀ ਕਿਰਪਾ ਨਾਲ ਪੇਮੈਂਟ ਆਪਣੀ ਬਹੁਤ ਸੋਹਣੀ ਆਈ ਹੈ ਨਾ। ਪੇਮੈਂਟ ਆਇਆ ਵੀ ਆਪਾਂ ਇੱਕ ਵਧੀਆ ਵੱਡਾ ਫੋਨ ਟੱਚ ਲੈ ਸਕਦੇ ਹਾਂ, ਇੰਨੀ ਕੁ ਪੇਮੈਂਟ ਆਈ ਹੈ। ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜਿਹੜੇ ਮੇਰੇ ਨਾਲ ਹਨਾ ਵੀ ਮੇਰੇ ਨੂੰਹ ਦੇ ਦੋ ਰਿਸ਼ਤੇ ਆ ਨਾ, ਉਹ ਮੇਰੇ ਨਾਲ ਹੈ ਨਹੀਂ। ਇਹ ਚੀਜ਼ ਨੂੰ ਮੈਂ ਹਮੇਸ਼ਾ ਮਿਸ ਕਰਦੀ ਰਹਿੰਦੀ ਹਾਂ ਵੀ ਕਿਉਂਕਿ ਜਦੋਂ ਵੀ ਮੈਨੂੰ ਕੋਈ ਖੁਸ਼ੀ ਹੁੰਦੀ ਹੈ, ਭਾਵੇਂ ਮੇਰੀ ਧੀ ਦਾ ਜਨਮ ਦਿਨ ਹੋਵੇ, ਭਾਵੇਂ ਕੋਈ ਮੈਨੂੰ ਪਰਿਵਾਰਕ ਹੋਰ ਖੁਸ਼ੀ ਹੋਵੇ, ਉਦੋਂ ਵੀ ਇਹਨਾਂ ਦੋਨਾਂ ਨੂੰ ਮੈਂ ਮਿਸ ਕਰਦੀ। ਚਲੋ ਗੱਗੀ ਤਾਂ ਹਨਾ ਅੰਦਰ ਜੇਲ੍ਹ 'ਚ, ਆ ਜਾਊਗਾ ਬਾਹਰ ਹਨਾ, ਕਦੇ ਨਾ ਕਦੇ ਵਾਹਿਗੁਰੂ ਸੁਣੂਗਾ। ਤੇ ਪਰ ਜਿਹੜਾ ਮੈਂ ਆਪਦੀ ਮਾਂ ਨੂੰ ਖੋ ਲਿਆ ਨਾ, ਕਹਿੰਦੇ ਹੁੰਦੇ ਆ, ਜਿਵੇਂ ਕਿ ਹੁਣ ਮੇਰੇ ਧੀਆਂ ਸੀਗੀਆਂ ਹਨਾ, ਅੱਜ ਮੇਰੀ ਮਾਂ ਹੁੰਦੀ ਤੇ ਮੈਨੂੰ ਇਹ ਚੀਜ਼ ਕਹਿਣੀ ਸੀ ਵੀ ਪੁੱਤ ਕੁੜੀਆਂ ਵਾਸਤੇ ਤੂੰ ਆਹ ਕਰ, ਆਹ ਬਣਾ ਲੈ, ਆਪਾਂ ਆਹ ਬਣਾਈਏ ਹਨਾ। ਇੱਕ ਮਾਂ ਵੀ ਨਾਨੀ ਹੁੰਦੀ ਹੈ ਜੋ ਬਹੁਤ ਮੱਤਾਂ ਦਿੰਦੀ ਹੈ। ਹੁਣ ਬੀਬੀ ਤੇ ਲਾ ਲਓ, ਹੁਣ ਬੀਬੀ ਉਹਨਾਂ ਕੋਲੇ, ਦੋਹਤੇ ਦੋਹਤੀ ਕੋਲੇ ਰਹੀ ਹੈ ਨਾ, ਇੰਨਾ ਟਾਈਮ ਪਾਲਿਆ ਉਹਨਾਂ ਨੇ, ਕਿਉਂਕਿ ਨਾਨੀ ਸੀ, ਇਹਨੇ ਪਾਲਤੀ। ਤੇ ਵੀ ਜਿਵੇਂ ਚਲੋ ਅੱਜ ਸਾਡੀ ਮਾਂ ਆਉਂਦੀ ਹੈ ਨਾ, ਸਾਡੇ ਕੋਲੇ ਰਹਿੰਦੀ, ਕਿਉਂਕਿ ਹੁਣ ਜਦ ਬੀਬੀ ਨੂੰ ਉੱਥੇ ਗਿੱਦੜਬਾਹੇ ਰਹਿਣਾ ਪੈਂਦਾ ਹੈ, ਵੀ ਆਪਾਂ ਐ ਨਹੀਂ ਕਹਿੰਦੇ ਵੀ ਸ਼ੌਂਕ ਨੂੰ ਬੈਠੀ ਹੈ ਇਹ, ਚਲੋ ਰਹਿਣਾ ਪੈਂਦਾ ਨਾ, ਜਵਾਕ ਇਕੱਲਾ ਹੈਗਾ, ਆਪਾਂ ਸਮਝਦੇ ਇਹ ਚੀਜ਼ ਨੂੰ। ਚਲੋ ਉਹ ਜਵਾਕ ਨਿਆਣਾ, ਅਸੀਂ ਸਮਝਦਾਰ ਆ, ਚਲ ਮੈਂ ਸਮਝਦਾਰ ਆ ਮੰਨ ਕੇ ਚਲੋ, ਮੈਨੂੰ ਪਤਾ ਚਲੋ ਜਵਾਕੜੀਆਂ ਦਾ ਮੈਂ ਫਿਕਰ ਸਾਂਭ ਲੈਂਦੀ ਹਾਂ, ਮਗਰੋਂ ਘਰ ਸਾਂਭ ਲੈਂਦੀ ਹਾਂ, ਕਿਉਂਕਿ ਇਹ ਚੀਜ਼ ਆਪਾਂ ਨੂੰ ਸੋਚਣੀ ਪੈਂਦੀ ਹੈ ਹਨਾ। ਤੇ ਜੇ ਹੁਣ ਮੈਂ ਆਖੀ ਜਾਵਾਂ ਬੀਬੀ ਆ ਉੱਥੇ ਕਿਉਂ ਬੈਠੀ ਹੈ, ਇੱਥੇ ਆ ਜਾ, ਇੱਥੇ ਆ ਜਾ, ਡੇਲੀ ਫੋਨ ਖੜਕਾਈ ਜਾਵਾਂ, ਫਿਰ ਇਹਨੂੰ ਨਾਲੇ ਤਾਂ ਉੱਥੇ ਰਹਿਣਾ ਔਖਾ ਹੋ ਜੇ, ਨਾਲੇ ਇੱਥੇ ਰਹਿਣਾ ਔਖਾ ਹੋ ਜੇ ਹਨਾ, ਫਿਰ ਬੰਦਾ ਰਾਹਾਂ 'ਚ ਔਖਾ ਹੁੰਦਾ ਹੈ। ਪਰ ਇਹ ਚੀਜ਼ ਵਾਸਤੇ ਅਸੀਂ ਕਦੇ ਬੀਬੀ ਨੂੰ ਐ ਵੀ ਤੰਗ ਨਹੀਂ ਕਰਿਆ ਵੀ ਬੀਬੀ ਆ ਜਾ ਹਨਾ, ਅੱਜ ਹੀ ਆ ਜਾ, ਜਾਂ ਸਾਨੂੰ ਲੋੜ ਹੈ ਕਿਸੇ ਚੀਜ਼ ਦੀ ਵੀ ਲੋੜ ਹੈ, ਅਸੀਂ ਕਦੇ ਇਹ ਵੀ ਚੀਜ਼ ਦਾ ਸਵਾਲ ਨਹੀਂ ਪਾਇਆ ਵੀ ਅਸੀਂ ਆਹ ਚੀਜ਼ ਬਿਨਾਂ ਬੈਠੇ ਹਾਂ ਅੱਜ ਤੇ ਸਾਨੂੰ ਆਹ ਚੀਜ਼ ਦਵਾ ਜਾ। ਤੇ ਆਪਾਂ ਕਦੇ ਵੀ ਨਹੀਂ ਉਹ ਸੋਚਿਆ। ਪਰ ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਵੀ 7 ਮਹੀਨੇ 'ਚ ਮੈਂ ਹਨਾ ਆਪਦਾ ਚੈਨਲ ਵੀ ਮੋਨੋਟਾਈਜ਼ ਕਰਾ ਲਿਆ, 1000 ਸਬਸਕ੍ਰਾਈਬਰ ਵੀ ਜੋੜ ਲਏ ਤੇ ਮੈਂ ਪੇਮੈਂਟ ਵੀ ਆਪਦੀ ਲੈ ਲਈ ਹਨਾ 7 ਮਹੀਨਿਆਂ ਤੋਂ। ਇਹ ਮੇਰੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਹਨਾ।
ਤੇ ਪਰ ਮੈਂ ਰੋਂਦੀ ਨਹੀਂ ਅੱਜ ਹਨਾ, ਕੰਟਰੋਲ ਹੈ ਜਮਾ, ਪਰ ਅੱਖਾਂ 'ਚੋਂ ਪਾਣੀ ਨਹੀਂ ਕੱਢਣਾ ਅੱਜ ਮੈਂ, ਕਿਉਂਕਿ ਇਹ ਮੇਰੇ ਖੁਸ਼ੀ ਅੱਜ ਮੇਰੀ ਮਿਹਨਤ ਹੈ ਹਨਾ। ਕਹਿੰਦੇ ਹੁੰਦੇ ਆ ਦਸਾਂ ਨੌਹਾਂ ਦੀ ਮਿਹਨਤ ਹੈ ਇਹ ਸਾਡੀ, ਜਿਹੜੀ ਅਸੀਂ ਮਿਹਨਤ ਕਰਕੇ ਵੀਡੀਓ ਬਣਾਈ ਹੈ ਨਾ। ਤੁਹਾਨੂੰ ਪਤਾ ਵੀ ਵੀਡੀਓ ਬਣਾਉਣੀ ਸੌਖੀ ਹੈ, ਜਦੋਂ ਆਪਾਂ ਐਡਿਟ ਵਗੈਰਾ ਕਰਦੇ ਹਾਂ, ਸਭ ਕੁਝ ਕੰਟੈਂਟ ਵਗੈਰਾ ਰੱਖਦੇ ਹਾਂ, ਬਹੁਤ ਟਾਈਮ ਲੱਗਦਾ ਜੀ। ਘੱਟੋ ਘੱਟ ਵੀਡੀਓ ਤੇ ਘੰਟਾ ਲੱਗ ਜਾਂਦਾ ਅਪਲੋਡ ਹੋਣ ਤੇ ਹਨਾ, ਫਿਰ ਕੰਟੈਂਟ ਲਿਖਣਾ, ਫਿਰ ਸ਼ੇਅਰ ਕਰਨਾ, ਸਭ ਕੁਝ ਸੈਟਿੰਗ ਚੈੱਕ ਕਰਨੀ। ਤੇ ਚਲੋ ਜੀ, ਹੁਣ ਗੱਲਾਂ ਬਾਤਾਂ ਬਹੁਤ ਹੋ ਗਈਆਂ, ਆਪਾਂ ਹੁਣ ਸੌਦਾ ਪੱਤਾ ਦਿਖਾਉਣੇ ਆ ਤੁਹਾਨੂੰ। ਤੇ ਤੁਹਾਨੂੰ ਨਾ ਮੈਂ ਇੱਕ ਚੀਜ਼ ਦੱਸਦੀ ਹਾਂ ਵੀ ਸਾਡੇ 2 ਦਿਨ ਹੋ ਗਏ ਘਰੇ ਸਾਬਣ ਮੁੱਕੀ ਪਈ ਸੀ ਭਾਂਡੇ ਮਾਂਜਣ ਵਾਲੀ, ਇੰਨੀ ਕੁ ਜ਼ਿਆਦਾ ਐ ਹੋਇਆ ਪਿਆ ਸੀਗਾ। ਤੇ ਮੈਂ ਸ਼ੈਂਪੂ ਨਾਲ ਭਾਂਡੇ ਮਾਂਜ ਰਹੀ ਸੀ, 2 ਦਿਨ ਹੋ ਗਏ। ਵੀ ਸੋਥੋਂ ਕੋਈ ਪਰਦਾ ਨਹੀਂ ਹੈ ਨਾ, ਵੀ ਜਿਹੜੀ ਸੱਚ ਆਪਾਂ ਸੱਚ ਗੱਲ ਦੱਸਾਂਗੇ। ਤੇ ਪੇਮੈਂਟ ਆਈ ਇਸ ਕਰਕੇ ਆਪਾਂ ਦੇਖੋ ਜੀ, ਇੱਕ ਤਾਂ ਵੱਡੀ ਸ਼ੀਸ਼ੀ ਆ ਭਾਂਡੇ ਮਾਂਜਣ ਵਾਲੀ, ਹਾਂ, ਇਹ ਲਿਕਵਿਡ ਲਿਆਂਦਾ ਹਨਾ ਆਪਾਂ।
ਵਿਮ ਲਿਕੁਇਡ।
ਤੇ ਇਹ ਅਸੀਂ ਆਪਦੇ ਵਾਸਤੇ ਤੇਲ ਲਿਆਂਦਾ ਜੀ, ਜਿਵੇਂ ਪ੍ਰੀਤ ਲਾ ਲੂਗੀ, ਮੈਂ ਲਾ ਲੂੰਗੀ, ਬੀਬੀ ਵੀ ਲਾ ਲੈਂਦੀ ਹੈ ਇਹ। ਤੇ ਸਾਡੇ ਕੋਲ ਆਹ ਸਮਾਨ ਮਤਲਬ ਜੀਰਾ ਹੈ ਨਹੀਂ ਸੀਗਾ, ਖਤਮ ਹੋ ਰਿਹਾ ਸੀਗਾ, ਕਿੰਨੇ ਦਿਨ ਹੋ ਗਏ ਸੀ। ਸਾਡੇ ਕੋਲ ਲਾਲ ਮਿਰਚ ਖਤਮ ਸੀਗੀ, ਕਿਉਂਕਿ ਅਸੀਂ ਦੁਕਾਨ ਤੋਂ ਲਿਆ ਕੇ ਮੈਂ ਉਹਦੇ 100 ਦਾ ਪੈਕਟ ਲਿਆਈ ਸੀਗੀ ਤੇ ਉਹ ਆਪਣੇ ਖਤਮ ਹੋ ਗਈਆਂ ਸੀ ਮਿਰਚਾਂ। ਤੇ ਆਹ ਜਸ਼ਨ ਨੂੰ ਆਹ ਤੇਲ ਦੱਸਿਆ ਜੀ, ਹੇਅਰ ਕੇਅਰ, ਇਹ ਜਸ਼ਨ ਨੇ ਲਾਉਣਾ ਤੇਲ, ਵੀ ਅਸੀਂ ਆਪਦੇ ਵਾਸਤੇ ਨਹੀਂ ਲਿਆਂਦਾ। ਮੈਂ ਇਹਦੇ ਵਾਸਤੇ ਇਹਦੇ ਹਿਸਾਬ ਦੀ ਸ਼ੀਸ਼ੀ ਲਿਆਤੀ, ਵੀ ਕਹਿੰਦੇ ਜਸ਼ਨ ਦੇ ਸਾਬਣ ਲਾਉਣ ਤੋਂ ਬਾਅਦ ਮਤਲਬ ਜਦੋਂ ਵਾਲ ਸੁੱਕ ਜਾਂਦੇ ਨੇ, ਆਹ ਤੇਲ ਲਾਉਣਾ। ਤੇ ਇਹ ਤੇਲ ਆਪਾਂ ਜਸ਼ਨ ਵਾਸਤੇ ਲਿਆਂਦਾ। ਤੇ ਘਿਓ ਵੀ ਮੁੱਕਿਆ ਪਿਆ ਸੀ ਆਪਣਾ ਇੰਨਾ ਕੁ ਜ਼ਿਆਦਾ, 15 ਦਿਨ ਹੋ ਗਏ ਜੀ ਸਾਡਾ ਘਿਓ ਮੁੱਕੇ ਨੂੰ, 15 ਦਿਨ ਹੋ ਗਏ। ਹੱਸਿਓ ਨਾ ਪਲੀਜ਼ ਹਨਾ, ਮਜ਼ਾਕ ਨਾ ਉਡਾਇਓ ਮੇਰਾ ਹਨਾ, ਵੀ ਆਖੋ ਪਾਗਲ ਸਾਰੀ ਗੱਲ ਘਰ ਦੀ ਸ਼ੇਅਰ ਕਰ ਰਹੀ ਹੈ। 15 ਦਿਨ ਹੋ ਗਏ ਸਾਡੇ ਘਿਓ ਮੁੱਕੇ ਨੂੰ, ਅਸੀਂ ਅਣਚੋਪੜੀ ਰੋਟੀ ਖਾ ਰਹੇ ਸੀਗੇ। ਤੇ ਆਪਾਂ ਤਾਂ ਸਬਰ ਹੈ ਨਾ ਵਾਹਿਗੁਰੂ ਦਾ, ਵੀ ਆਪਾਂ ਸਬਰ ਕਰਕੇ ਹੀ ਚੱਲੇ ਆ। ਤੇ ਬਾਕੀ ਕਹਿੰਦੇ ਹੁੰਦੇ ਇੱਕ ਜੱਟ ਜ਼ਿਮੀਂਦਾਰ ਦੀ ਧੀ ਹੁੰਦੀ ਹੈ ਜਿਹੜੀ ਹਨਾ, ਉਹ ਇਹ ਚੀਜ਼ ਸਮਝਦੀ ਹੈ ਨਾ ਵੀ ਸਬਰ ਵੀ ਕੋਈ ਚੀਜ਼ ਹੁੰਦੀ, ਕੋਈ ਗੱਲ ਨਹੀਂ, ਸਮਾਨ ਚੀਜ਼ ਕੁਛ ਵੀ ਮੁੱਕੀ ਹੈ, ਭੜਕਣਾ ਨਹੀਂ ਚਾਹੀਦਾ, ਖੁਸ਼ ਰਹਿਣਾ ਚਾਹੀਦਾ। ਮੈਂ ਤੁਹਾਨੂੰ ਕਦੇ ਵੀਡੀਓ 'ਚ ਅਹਿਸਾਸ ਨਹੀਂ ਦਵਾਇਆ ਹਨਾ ਵੀ ਸਾਡੇ ਆਹ ਸਮਾਨ ਮੁੱਕਿਆ ਪਿਆ। ਚਲੋ ਅੱਜ ਮੈਂ ਖੁਸ਼ ਹਾਂ, ਖੁਸ਼ੀ ਖੁਸ਼ੀ 'ਚ ਮੈਂ ਸਾਰੇ ਪਰਦੇ ਅੱਜ ਚੱਕ ਦੇਣੇ ਆ ਹਨਾ। ਤੇ ਆਪਾਂ ਦੋ ਪੈਕਟ ਲਿਆਂਦੇ ਡਾਲਡੇ ਘਿਓ ਦੇ।
ਤੇ ਡਿੱਗੂਗਾ ਦਾ ਹੱਲ ਕਰਨਾ ਔਖਾ।
ਤੇ ਡੱਬੀਆਂ ਦਰਜਨਾਂ ਲਿਆਂਦੀਆਂ ਜੀ ਆਪਾਂ, ਪੰਜ ਡੱਬੀਆਂ ਦਰਜਨਾਂ ਲਿਆਂਦੀਆਂ 10-10 ਵਾਲੀਆਂ। ਸਮਾਨ ਸਾਰਾ ਹੀ ਮੁੱਕਿਆ ਪਿਆ ਸੀ। ਤੇ ਇਹ ਆਹ ਸਾਡੇ ਲਾਡਲੇ ਦੋ, ਬੜੇ ਮੀਆਂ ਤੇ ਛੋਟੇ ਮੀਆਂ, ਹੁਣ ਕਹਿੰਦੇ ਆ ਕਿ ਕੌਫੀ ਪੀਆ ਕਰਾਂਗੇ। ਇਹਨਾਂ ਦੇ ਸ਼ੌਂਕ ਦੇਖ ਲਓ ਨਤਾਰੇ ਹੈ। ਮੈਂ ਕਿ ਇੱਕ ਵਾਰ ਛੋਟੀ ਸ਼ੀਸ਼ੀ
ਨਾ ਨਾ, ਮੈਂ ਖੋਲੂੰਗੀ।
ਤੇ ਇਹ ਛੋਟੀ ਸ਼ੀਸ਼ੀ ਵੀ 130 ਰੁਪਿਆਂ ਦੀ ਹੈ ਸ਼ੀਸ਼ੀ।
ਜੱਸੂ ਨਾ।
ਤੇ ਇਹ ਕਹਿੰਦੇ ਅਸੀਂ ਪੀਆ ਕਰਨਾ ਹੈ, ਕਹਿੰਦੇ। ਉਰੇ ਫੜਾ ਜਸ਼ਨ, ਕੰਚ ਦੀ ਸ਼ੀਸ਼ੀ ਹੈ।
ਖੋਲੀ ਨਾ ਮੈਂ।
ਤੇ ਇਹ ਲਿਆਂਦੀ ਜੀ ਇਹਨਾਂ ਨੇ, ਕੌਫੀ ਪੀਆ ਕਰਨਗੇ ਬਣਾ ਕੇ ਦੋਨੇ। ਤੇ ਹੁਣ ਫੇਰ ਮੇਰਾ ਜੋਟੀਦਾਰ ਇੱਕ ਟਲ ਜੂਗਾ, ਇਹ ਕੌਫੀ ਪੀਆ ਕਰਨਗੇ, ਮੈਂ ਕੱਲੀ ਚਾਹ ਹੀ ਰਹਿ ਜੂੰਗੀ। ਮੈਨੂੰ ਫੇਰ ਔਖਾ ਹੋ ਜੂਗਾ ਕੱਲੀ ਨੂੰ ਮੈਨੂੰ ਚਾਹ।
ਨਹੀਂ, ਆਏ ਹੋਏ ਨਹੀਂ ਆਪਣੇ।
ਕੋਈ ਨਹੀਂ, ਮੈਂ ਆਈ ਫਿਰ
ਮਿਲਦੇ।
ਹਾਂ, ਤੇ ਆਹ ਆਪਾਂ ਕਿਲੋ ਚਾਹ ਪੱਤੀ ਲਿਆਂਦੀ ਜੀ, ਚਾਹ ਪੱਤੀ ਮੁੱਕੀ ਪਈ ਸੀ ਆਪਣੇ, ਮੰਨ ਕੇ ਚੱਲੋ ਥੋੜੀ ਰਹਿ ਗਈ ਸੀਗੀ। ਤੇ ਆਹ ਇੱਕ ਹੋਰ ਨਿਕਲੇ, 50 ਰੁਪਏ ਦੀਆਂ ਡੱਬੀਆਂ ਲਿਆਂਦੀਆਂ ਆਪਾਂ। ਤੇ ਆਹ ਸਾਡੇ ਜਵਾਕਾਂ ਵਾਸਤੇ ਮੈਂ ਬਦਾਮ ਲਿਆ ਤੇ ਕਿਲੋ, ਕਿਉਂਕਿ ਥੋੜਾ ਜਿਹਾ ਨਾ ਮੰਨ ਕੇ ਚੱਲੋ ਵੀ ਦਾਲ ਸਬਜ਼ੀ ਜ਼ਰੂਰ ਖਾਂਦੇ ਆ, ਪਰ ਘਿਓ ਨਹੀਂ ਪੈਂਦਾ ਨਾ, ਜਿਵੇਂ ਕਿ ਦੇਸੀ ਘਿਓ ਦੇ 2 ਚਮਚੇ ਬਾਟੀ 'ਚ ਪਾਏ ਹੋਣ ਜਵਾਕਾਂ ਨੂੰ ਨਾ, ਮਤਲਬ ਵਧੀਆ ਫਿੱਟ ਜਿਹਾ ਰਹਿੰਦਾ ਬੱਚਾ।
ਬੱਦਾ।
ਚਲੋ ਆਹ ਖਵਾ ਦੂੰਗੀ ਹਨਾ ਮੈਂ, ਹਜੇ ਠੰਡ ਹੋਣ ਤੋਂ ਪਹਿਲਾਂ ਪਹਿਲਾਂ ਭਿਉਂ ਕੇ ਖਵਾ ਦੂੰਗੀ ਉਹਨਾਂ ਨੂੰ। ਨਾ ਪੁੱਤ, ਭਿਉਂ ਕੇ ਖਾਵਾਂਗੇ। ਆਹ ਕੋਲਗੇਟ ਖਤਮ ਹੋ ਰਿਹਾ ਸੀ ਜੀ, ਤੇ ਆਹ ਸਾਡੇ ਖਾਨ ਸੂਰਿਆਂ ਦਾ ਕਸਟਰਡ ਖਤਮ ਹੋ ਰਿਹਾ ਸੀਗਾ। ਤੇ ਸਾਬਣ ਅਸੀਂ ਜੀ ਆਹ ਐਲੋਵੇਰਾ ਕਾਂਤੀ ਸਾਬਣ ਵਰਤਦੇ ਹਾਂ ਅਸੀਂ, ਸਾਡੇ ਲਕਸ ਨਾ ਫਿੱਟ ਨਹੀਂ ਆਉਂਦੀ, ਖੁਸ਼ਕੀ ਆ ਜਾਂਦੀ ਬਹੁਤ ਜ਼ਿਆਦਾ ਪਿੰਡੇ ਤੇ। ਆਪਾਂ ਇਹ ਸਾਬਣ ਵੀ ਮਤਲਬ ਥੋੜੀ ਜਿਹੀ ਅਸੀਂ ਨਾ ਕੰਪਨੀ ਦੇ ਸਾਬਣ ਵਰਤਦੇ ਹਾਂ, ਵੀ ਐਂ ਨਾ ਆਖਿਓ ਵੀ ਫੁਕਰੀ ਮਾਰੀ ਜਾਂਦੀ ਹੈ, ਵੀ ਸਾਡੇ ਲਕਸ ਵਗੈਰਾ ਸਾਬਣ ਸਾਡੇ ਕਿਸੇ ਦੇ ਫਿੱਟ ਨਹੀਂ ਆਉਂਦੀ, ਸਾਡੇ ਖੁਸ਼ਕੀ ਹੋ ਜਾਂਦੀ ਬਹੁਤ ਜ਼ਿਆਦਾ। ਤੇ ਇੰਨਾ ਕੁ ਸਮਾਨ ਲਿਆਂਦਾ ਜੀ। ਤੇ ਆਹ ਆਪਾਂ ਲਿਆਂਦਾ 5 ਕਿਲੋ ਵਾਲਾ ਸਰਫ ਦਾ ਪੈਕਟ।
ਟਾਈਡ।
ਇਹਦੇ ਨਾਲ ਘੱਟੋ ਘੱਟ ਮੈਂ 3 ਮਹੀਨੇ ਨਹੀਂ ਮੁੱਕਣ ਦਿੰਦੀ, ਜਿਹੜੇ ਹਿਸਾਬ ਨਾਲ ਮੈਂ ਸਰਫ ਵਰਤਦੀ ਹਾਂ।
5 ਕਿਲੋ ਦਾ ਹੋਊ।
5 ਦਾ, ਹਾਂ।
ਟਾਈਟ ਹੈ।
ਟਾਈਡ ਹੈ।
ਫੇਰ ਨਹੀਂ ਮੁੱਕਦਾ।
ਪੰਜ ਦਾ, ਪੰਜ ਦਾ।
ਇਹ ਮੈਂ ਪਤਾ ਨਹੀਂ ਕਿਵੇਂ ਮੈਂ ਤਰੀਕਾ ਜਿਹਾ ਹੀ ਆ, ਤੇ ਮੈਂ ਬਹੁਤ ਘੱਟ ਸਰਫ ਲਾਉਣੀ ਆ। ਮੈਂ ਤਾਂ ਡੱਬੇ 'ਚ ਪਾ ਲੂੰਗੀ, ਹੁਣ ਵੱਡਾ ਡੱਬਾ ਸਾਡੇ ਕੋਲੇ, ਉਹ 'ਚ ਪਾ ਕੇ ਬਸ ਉਨੀ ਕੁ ਕੱਢਣੀ ਜਿੰਨੀ ਕੁ ਕੱਪੜੇ ਧੋਣੇ ਆ ਡੇਲੀ ਦੇ।
ਇਹ ਗੁੱਸਾ ਤੋਂ ਧੋਣ, ਉਹ ਗੁੱਸਾ ਲਾਉਣ ਵਾਸਤੇ ਬਹੁਤ ਵਧੀਆ ਹੈ।
ਇਹ ਤਾਂ ਬਾਹਲੀ ਵਧੀਆ ਹੁੰਦੀ ਆ, ਉਹ ਦੂਜੀ ਹੁੰਦੀ ਨਾ ਜਿਹੜੀ, ਉਹ ਕੁਛ ਨਹੀਂ।
ਲਓ ਜੀ, ਬੀਬੀ ਬਣਾਈ ਦੀ ਚਟਨੀ। ਕੱਲਾ ਟਮਾਟਰ ਹੀ ਪਾਏਂਗੀ ਬੀਬੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੰਢਿਆਂ ਦੀ ਫਿਰ ਥੋੜੀ ਹਾਈ
ਹਾਂ, ਤੇ ਬੀਬੀ ਟਮਾਟਰ ਦੀ ਬਣਾਈ ਦੀ ਚਟਨੀ। ਇਧਰ ਆਪਣਾ ਜਸ਼ਨ ਆਪਣਾ ਸਰਫ ਵਗੈਰਾ ਸਾਂਭ ਕੇ ਹਟਿਆ, ਹੁਣ ਪੈਕਟ ਪਾ ਕੇ ਹਟੀ ਹੈ। ਤੇ ਆਪਾਂ ਇਹਦੇ ਨਾਲ 3 ਮਹੀਨੇ ਕੱਢ ਦਾਂਗੇ, ਦੇਖਿਓ।
ਚਾਹ ਪੱਤੀ ਪਾਣਾ, ਚਾਹ ਪੱਤੀ। ਤੇ ਮੰਮੀ, ਮੈਂ ਦੋ ਮੱਛਰਾਂ ਨੇ ਕੱਟ ਲਿਆ।
ਤੇ ਇਧਰ ਆਪਣਾ ਦੁੱਧ ਹੋ ਗਿਆ ਜੀ ਗਰਮ, ਤੇ ਸਬਜ਼ੀ ਆਪਣੀ ਫਲੀਆਂ ਦੀ ਬਣ ਰਹੀ ਹੈ।
ਹਾਂ, ਬੰਦ ਕਰ।
ਤੇ ਇੱਧਰ ਆਪਾਂ ਘਿਓ ਸਾਂਭਤਾ, ਡਾਲਡੇ ਘਿਓ ਦਾ ਇੱਕ ਪੈਕਟ ਇਹਦੇ ਵਿੱਚ ਪਾਤਾ ਮੈਂ, ਹੁਣ ਆਪਾਂ ਇਹਦੇ ਚ ਵਰਤ ਲੈਣਾ। ਤੇ ਦੁੱਧ ਨੂੰ ਆ ਗਿਆ ਉਬਾਲਾ,
ਉਰੇ ਨੂੰ ਕਰੀ ਫਿਰ ਤੇ ਦੇਖਾਂ ਮੰਮਾ ਰਗੜੀ ਗਈ।
ਹੋ ਗਈ ਬਰੀਕ ਇਹ ਤਾਂ ਥੋੜੀ ਨਹੀਂ ਹੋਊਗੀ, ਪਰ ਹਜੇ ਟਮਾਟਰ ਪਾਉਣਾ ਨਾ। ਤੇ ਬਾਕੀ ਜੀ ਅੱਜ ਇੰਨਾ ਕੁ ਬਲੌਗ ਹੀ ਬਣਿਆ ਆਪਣੇ ਤੋਂ। ਬਾਕੀ ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਆ ਨਾ, ਤੇ ਪਲੀਜ਼ ਐ ਨਾ ਆਖਿਓ ਵੀ ਰਮਨ ਕੀ ਬੋਲ ਰਹੀ ਹੈ। ਮੈਂ ਸਾਰਿਆਂ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਹਨਾ ਸਾਨੂੰ ਦੇਖ ਕੇ ਸਾਡਾ ਮਜ਼ਾਕ ਬਣਾਉਂਦੇ ਸੀਗੇ, ਤੇ ਇੱਥੇ ਮੈਂ ਨਾਂ ਨਹੀਂ ਲੈਂਦੀ, ਵੀ ਸਾਡਾ ਨਾ ਮਤਲਬ ਕਿਸੇ ਨੇ WhatsApp ਤੇ ਸਟੇਟਸ ਲਾਇਆ ਤੇ ਸਾਡੀ ਨਕਲ ਕਰੀ ਗਈ ਹੈ ਕਿ ਆਹ ਲਓ ਜੀ ਅਸੀਂ ਇਨਵਰਟਰ ਲਿਆਂਦਾ ਜੀ, ਆਹ ਅਸੀਂ ਨਵਾਂ ਕੂਲਰ ਲਿਆਂਦਾ, ਵੀ ਇਹ ਐਂ ਵੀਡੀਓ ਬਣਾਉਂਦੀਆਂ ਵੀ ਲਖਵੀਰ ਤੇ ਰਮਨ ਸਾਡਾ ਇੰਨਾ ਕੁ ਮਜ਼ਾਕ ਉਡਾਇਆ ਗਿਆ। ਇਹ ਚੀਜ਼ ਅਸੀਂ ਬੋਲੇ ਨਹੀਂ ਵੀ ਚਲੋ ਆਪਾਂ ਕਾਹਨੂੰ ਸੋਸ਼ਲ ਮੀਡੀਆ ਤੇ ਕੁਛ ਕਹਿਣਾ ਕਿਸੇ ਨੂੰ, ਵੀ ਆਪਾਂ ਤਾਂ ਕਹਿੰਦੇ ਨਹੀਂ ਹਨਾ।
ਤੇ ਅੱਜ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜੇ ਅਸੀਂ ਹਨਾ ਬਲੌਗ ਬਣਾਉਂਦੇ ਸੀ, ਮਿਹਨਤ ਕਰਦੇ ਸੀ, ਸਾਡੇ ਨਾਲ ਇੰਨੇ ਭੈਣ ਭਰਾ ਜੁੜੇ, ਇਹ ਸਾਡੀ ਮਿਹਨਤ ਹੈ ਹਨਾ। ਤੇ ਮਿਹਨਤ ਦਾ ਫਲ ਸਾਨੂੰ ਅੱਜ ਵਾਹਿਗੁਰੂ ਨੇ ਦਿੱਤਾ, ਕਿਉਂਕਿ ਮੇਰੀ ਅੱਜ ਪੇਮੈਂਟ ਆ ਗਈ, ਮੈਂ ਬਹੁਤ ਖੁਸ਼ ਹਾਂ। ਤੇ ਆਪਣਾ ਜਿਹੜਾ 7 ਮਹੀਨੇ ਦੀ ਮਿਹਨਤ ਸੀ ਹਨਾ, ਵਾਹਿਗੁਰੂ ਨੇ ਉਹਦਾ ਆਪਾਂ ਨੂੰ ਫਲ ਪਾਇਆ। ਤੇ ਸਭ ਤੋਂ ਪਹਿਲਾਂ ਤਾਂ thank you YouTube ਹਨਾ, ਵੀ ਜਿਹੜਾ ਸਾਨੂੰ ਤੁਸੀਂ ਇੰਨੇ ਕੁ ਲਾਇਕ ਸਮਝਿਆ ਤੇ ਵੀ ਸਾਡੇ 7 ਮਹੀਨਿਆਂ 'ਚ ਮੇਰੀ ਪੇਮੈਂਟ ਮੇਰੇ ਝੋਲੀ 'ਚ ਪਾਤੀ। ਤੇ ਇਹ ਤਾਂ ਬਹੁਤ ਵੱਡਾ ਧੰਨਵਾਦ ਹੈ YouTube ਦਾ। ਤੇ ਬਾਕੀ ਜੀ ਆਪਣੇ ਘਰਦਿਆਂ ਦਾ ਵੀ ਫੁੱਲ ਸਪੋਰਟ ਸੀਗਾ ਹਨਾ, ਜਿਵੇਂ ਕਿ ਜਸ਼ਨਪ੍ਰੀਤ ਆ ਤੇ ਬੀਬੀ ਵੀ ਆਪਣੀ ਵਧੀਆ ਵੀਡੀਓ 'ਚ ਆਉਂਦੀ ਹੁੰਦੀ ਸੀ, ਚਲੋ ਇਹਦਾ ਵੀ ਸਪੋਰਟ ਸੀਗਾ ਵਧੀਆ। ਤੇ ਬਸ ਇਸੇ ਸਪੋਰਟ ਦੇ ਕਰਕੇ ਨਾ ਅੱਜ ਆਪਾਂ ਇੱਥੇ ਤੱਕ ਪਹੁੰਚ ਗਏ। ਤੇ ਅੱਜ ਮੈਂ ਹਨਾ ਉਹਨਾਂ ਨੂੰ ਐਂ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਐਂ ਕਹਿੰਦੇ ਨਕਲ ਉਤਾਰਦੇ ਹੁੰਦੇ ਸੀ ਹਨਾ, ਵੀ ਇਹ ਜੀ ਕਰਦਾ ਜਿੱਥੇ ਕੈਮਰਾ ਔਨ ਕਰ ਲੈਂਦੀਆਂ, ਵੀਡੀਓ ਬਣਾਉਣ ਲੱਗ ਜਾਂਦੀਆਂ, ਤੇ ਇਹ ਉਹਨਾਂ ਲਈ ਇੱਕ ਕਰਾਰਾ ਜਵਾਬ ਹੈ ਵੀ ਆਹ ਦੇਖੋ ਜੀ ਆਪਣੀ ਪੇਮੈਂਟ ਆ ਗਈ ਹਨਾ।
ਮੰਮਾ।
ਆਪਾਂ ਮਿਹਨਤ ਕਰਦੇ ਸੀਗੇ ਤੇ ਉਹ ਮਿਹਨਤ ਦਾ ਫਲ ਵਾਹਿਗੁਰੂ ਨੇ ਦਿੱਤਾ ਹੈ ਹਨਾ। ਤੇ ਬਾਕੀ ਜੀ ਆਪਾਂ ਦਿਲ ਦੇ ਸੱਚੇ ਸੁੱਚੇ ਬੰਦੇ ਆ, ਤੇ ਕਹਿੰਦੇ ਹੁੰਦੇ ਆ ਸੱਚੇ ਬੰਦਿਆਂ ਦਾ ਰੱਬ ਹੁੰਦਾ ਹੈ ਨਾ। ਤੇ ਬਾਕੀ ਬਸ ਆਪਾਂ ਹਨਾ ਆਪਣੇ ਚੈਨਲ ਦਾ ਸਪੋਰਟ ਬਣਾਈ ਰੱਖਿਓ ਆਈਂ ਤੁਸੀਂ, ਤੇ ਆਪਾਂ ਅੱਗੇ ਦੀ ਅੱਗੇ ਵਧੀਆ ਵੀਡੀਓ ਤੁਹਾਡੇ ਲਈ ਲਿਆਉਂਦੇ ਰਹਾਂਗੇ, ਅਪਲੋਡ ਕਰਦੇ ਰਹਾਂਗੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਐਡ ਵੀ ਸਕਿਪ ਨਾ ਕਰਿਆ ਕਰੋ ਤੇ ਸਪੋਰਟ ਕਰੋ ਜੀ ਆਪਣੇ ਚੈਨਲ ਨਾਲ ਹਨਾ। ਤੇ ਬਸ ਆਈਂ ਆਪਣੇ ਨਾਲ ਭੈਣ ਭਰਾ ਸਾਰੇ ਜੁੜੇ ਰਹੇ ਹਨਾ ਆਪਣੀ। ਇੱਕ ਹੋਰ ਹਨਾ, ਇੱਕ ਹੋਰ ਸਰਪ੍ਰਾਈਜ਼ ਆਪਣੇ ਵਾਸਤੇ ਜਗਰਾਉਂ ਤੋਂ ਆ ਰਿਹਾ ਹੈਗਾ ਸਰਪ੍ਰਾਈਜ਼, ਤੇ ਮਨਪ੍ਰੀਤ ਭੈਣ ਭੇਜ ਰਹੀ ਹੈ ਆਪਣੇ ਵਾਸਤੇ ਸਰਪ੍ਰਾਈਜ਼, ਤੇ ਦੱਸਣਾ ਨਹੀਂ ਜਸ਼ਨ, ਇਹ ਸਰਪ੍ਰਾਈਜ਼ ਆਪਾਂ ਨੂੰ ਤੁਹਾਨੂੰ ਬਲੌਗ 'ਚ ਪਤਾ ਲੱਗੂਗਾ ਨਾ ਵੀ ਆਪਾਂ ਨੂੰ ਉਹ ਭੈਣ ਕੀ ਗਿਫਟ ਭੇਜਦੀ ਹੈ।
ਮੰਮੀ ਆ
ਕੀ। ਤੇ ਬਾਕੀ ਜੀ ਹਨਾ ਸਰਪ੍ਰਾਈਜ਼ ਹੈ ਉਹ ਜਗਰਾਉਂ ਤੋਂ ਭੈਣ ਭੇਜ ਰਹੀ ਮਨਪ੍ਰੀਤ ਭੈਣ, ਤੇ ਉਹ ਤੁਹਾਡੇ ਸਾਰਿਆਂ ਲਈ ਸਰਪ੍ਰਾਈਜ਼ ਹੈ। ਤੇ ਆਪਾਂ ਹਨਾ ਅੱਗੇ ਬਲੌਗ 'ਚ ਜ਼ਰੂਰ ਤੁਹਾਡੇ ਨਾਲ ਸਾਰੀ ਚੀਜ਼ ਸ਼ੇਅਰ ਕਰਾਂਗੇ। ਤੇ ਬਾਕੀ ਜੀ ਹਨਾ ਫਿਰ ਆਪਾਂ ਇਹ ਤੋਂ ਬਾਅਦ ਭੈਣ ਦਾ ਧੰਨਵਾਦ ਕਰਾਂਗੇ ਜਦੋਂ ਆਪਣੇ ਕੋਲੇ ਹਨਾ ਸਰਪ੍ਰਾਈਜ਼ ਆਪਣਾ ਪਾਰਸਲ ਪਹੁੰਚ ਗਿਆ। ਬਾਕੀ ਮੈਂ ਭੈਣ ਨੂੰ ਇਹ ਗੱਲ ਕਹੀ ਹੈ ਵੀ ਭੈਣੇ ਸਾਨੂੰ ਨਹੀਂ ਗਿਫਟ ਚਾਹੀਦਾ ਨਾ, ਵੀ ਤੁਸੀਂ ਨਾ ਭੇਜੋ ਤੇ ਕੋਈ ਗੱਲ ਨਹੀਂ ਹਨਾ, ਗਿਫਟ ਕੀ ਕਰਨੇ ਆਪਾਂ, ਗਿਫਟਾਂ ਨਾਲ ਥੋੜ੍ਹੀ ਵਰਤਣਾ। ਕਿਉਂਕਿ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਤੁਸੀਂ ਅੱਜ ਹਨਾ ਗਿਫਟ ਭੇਜੋਗੇ, ਅਸੀਂ ਵੀਡੀਓ ਬਣਾਵਾਂਗੇ ਹਨਾ, ਫਿਰ ਸਾਨੂੰ ਬੈਡ ਕਮੈਂਟ ਆਉਣਗੇ ਵੀ ਇਹ ਮਤਲਬ ਗਿਫਟ ਮੰਗ ਰਹੇ ਆ। ਇਹੋ ਜਿਹੀ ਕੋਈ ਗੱਲ ਨਹੀਂ ਭੈਣੇ। ਤੇ ਵੀ ਇਹ ਤਾਂ ਦਿਲੋਂ ਜਿਹੜੇ ਭੈਣ ਭਰਾ ਦਿਲੋਂ ਜੁੜੇ ਆ ਨਾ, ਕਹਿੰਦੇ ਹੁੰਦੇ ਜਿਹੜੇ ਦਿਲ ਦੇ ਰਿਸ਼ਤੇ ਨੇ, ਰੂਹਾਂ ਦੇ ਰਿਸ਼ਤੇ ਨੇ, ਉਹ ਰਿਸ਼ਤੇ ਬਣ ਗਏ ਸਾਡੇ ਤਾਂ ਭੈਣਾਂ ਨਾਲ ਹਨਾ। ਵੀ ਹੁਣ ਇਹਦੇ 'ਚ ਅਸੀਂ ਕੀ ਕਰ ਸਕਦੇ ਹਾਂ ਵੀ ਜਿੰਨਾ ਕੁ ਸਾਡੇ ਨਾਲ ਉਹ ਭੈਣਾਂ ਜੁੜੀਆਂ ਨੇ ਜਿਹੜੇ ਵਲੌਗ ਦੇਖਦੀਆਂ, ਅਸੀਂ ਤਾਂ ਉਹਨਾਂ ਨਾਲੋਂ ਵੱਧ ਜੁੜ ਗਏ ਹਨਾ। ਕਿਉਂਕਿ ਇੰਨੀ ਕੁ ਅਟੈਚਮੈਂਟ ਹੋ ਰਹੀ ਹੈ, ਐਂ ਲੱਗਦਾ ਵੀ ਜਦੋਂ ਫੋਨ ਆ ਜਾਂਦਾ ਘੰਟਾ ਘੰਟਾ ਗੱਲਾਂ ਮਾਰੀ ਜਾਂਦੇ, ਜੀਅ ਨਹੀਂ ਕਰਦਾ ਫੋਨ ਕੱਟਣ ਨੂੰ। ਤੇ ਬਾਕੀ ਮੈਂ ਤਾਂ ਇਹ ਚੀਜ਼ ਕਹੂੰਗੀ ਹਨਾ ਵੀ ਭੈਣ ਦੀਆਂ ਜਿਹੜੀਆਂ ਤਿੰਨ ਧੀਆਂ ਨੇ ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਤੇ ਵੀਰਾ ਵੀ ਚੜ੍ਹਦੀ ਕਲਾ 'ਚ ਰਹੇ, ਭੈਣ ਵੀ ਚੜ੍ਹਦੀ ਕਲਾ 'ਚ ਰਹੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ
ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।
ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।